ਇੱਕ ਉਮਰ ਮਗਰੋਂ ਅਕਸਰ ਬੰਦਿਆਂ ਦੇ ਸਿਰ ਦੇ ਵਾਲ ਝੜਨੇ ਸ਼ੁਰੂ ਹੋ ਜਾਂਦੇ ਨੇ, ਜਿਸ ਕਾਰਨ ਲੋਕਾਂ ਨੂੰ ਗੰਜਾਪਨ ਦਾ ਸ਼ਿਕਾਰ ਹੋਣਾ ਪੈਂਦਾ ਹੈ। ਫਿਰ ਇਲਾਜ ਲਈ ਲੋਕ hair transplant ਜਾਂ ਫਿਰ ਮਹਿੰਗੀਆਂ ਦਵਾਈਆਂ ਖਾਣੀਆਂ ਸ਼ੁਰੂ ਕਰ ਦਿੰਦੇ ਨੇ, ਜੋ ਇੱਕ ਬਹੁਤ ਹੀ ਮਹਿੰਗਾ ਇਲਾਜ ਦੱਸਿਆ ਜਾਂਦਾ ਹੈ। ਪਰ Gurdaspur ਵਿੱਚ ਇੱਕ ਅਜਿਹਾ ਸ਼ਖਸ ਹੈ ਜਿਸ ਦਾ Ustra ਹੀ ਲੋਕਾਂ ਲਈ ਵਰਦਾਨ ਬਣਿਆ ਹੋਇਆ ਹੈ। ਲੋਕਾਂ ਅਨੁਸਾਰ ਤਸਵੀਰਾਂ ਵਿੱਚ ਜੋ ਸ਼ਖਸ ਲੋਕਾਂ ਦੀ ਟਿੰਡ ਕੱਢ ਰਿਹਾ ਹੈ, ਉਸ ਦੇ ਉਸਤਰੇ ਨੂੰ ਵਰਦਾਨ ਹੈ ਕਿ ਉਹ ਜਿਸ ਦੀ ਵੀ ਟਿੰਡ ਕੱਢਦਾ ਹੈ, ਉਸ ਦੇ ਸਿਰ ਤੇ ਨਵੇਂ ਵਾਲ ਆ ਜਾਂਦੇ ਨੇ। ਇੰਨਾ ਹੀ ਨਹੀਂ, ਲੋਕਾਂ ਦਾ ਕਹਿਣਾ ਹੈ ਕਿ ਇਸ ਆਦਮੀ ਕੋਲ ਲੋਕ ਦੂਸਰੇ ਰਾਜਾਂ ਤੋਂ ਲੈ ਕੇ ਵਿਦੇਸ਼ਾਂ ਤੋਂ ਵੀ ਟਿੰਡ ਕਢਵਾਉਣ ਆਉਂਦੇ ਨੇ। ਜੇ ਨਹੀਂ ਯਕੀਨ ਤਾਂ ਤੁਸੀਂ ਵੀ ਸੁਣ ਲਓ ਲੋਕਾਂ ਦੀ ਕਹਾਣੀ ਉਹਨਾਂ ਦੀ ਜ਼ੁਬਾਨੀ।
ਮੇਰੇ ਬ੍ਰਦਰ ਹੈਗਾ ਨੈਣੀਤਾਲ ਤੋਂ, ਉਹ ਇੱਥੋਂ ਕਰਵਾ ਕੇ ਗਏ ਸੀਗੇ। ਉਹਨਾਂ ਨੂੰ 50% ਤੋਂ ਜ਼ਿਆਦਾ ਇੰਪਰੂਵਮੈਂਟ ਹੈ ਵਾਲਾਂ ਦੀ। ਉਹਨਾਂ ਨੂੰ ਤਾਂ ਮੂੰਹ ਸੁਣ ਕੇ ਹੀ ਮੈਂ ਇੱਥੇ ਆਇਆ ਵੀ ਮੈਂ ਵੀ ਟਰਾਈ ਕਰਕੇ ਦੇਖਦਾ ਜੇ ਵੀ ਮਤਲਬ ਆਪਾਂ ਨੂੰ ਫਰਕ ਪਵੇ, ਤੇ ਇਸ ਕਰਕੇ।
ਵਿਸ਼ਵਾਸ ਵਾ ਕਿ ਫਰਕ ਪਏਗਾ?
ਬ੍ਰਦਰ ਦੇ ਦੇਖ ਕੇ ਤਾਂ ਵਿਸ਼ਵਾਸ ਬਣਿਆ ਵੀ ਫਰਕ ਪਊਗਾ।
ਤੇ ਇਹ ਛੋਟੀ ਜਿਹੀ ਕੁਰਸੀ ਤੇ ਲਾ ਕੇ ਬੈਠੇ ਹੋਏ ਨੇ, ਇਹ ਕਿੰਨੀ ਦੇਰ ਤੋਂ ਲਗਾ ਕੇ ਬੈਠੇ ਹੋਏ ਨੇ?
ਦੇਖੋ ਜੀ, ਮੈਨੂੰ ਤਾਂ ਇੰਨਾ ਨੌਲੇਜ ਨਹੀਂ ਹੈ, ਲੇਕਿਨ ਮਤਲਬ ਇੱਕ ਨਾਮ ਇਹਨਾਂ ਦਾ ਮੈਂ ਕਾਫੀ ਦੇਰ ਤੋਂ ਸੁਣਦਾ ਆ ਰਿਹਾ ਪਿਛਲੇ 7-8 ਮਹੀਨਿਆਂ ਤੋਂ, ਤੇ ਮੈਨੂੰ ਮੌਕਾ ਅੱਜ ਮਿਲਿਆ ਆਉਣ ਦਾ।
ਭੀੜਾਂ ਲੱਗੀਆਂ ਹੁੰਦੀਆਂ ਇੱਥੇ ਲਗਾਤਾਰ?
ਹਾਂ, ਜਦੋਂ ਆਈਦਾ ਇੱਥੇ ਰਸ਼ ਮਿਲਦਾ।
ਪਰ ਮੇਰੇ ਸੱਜਣ ਬੇਲੀਆਂ ਨੇ ਮੈਨੂੰ ਦੱਸਿਆ ਸੀ ਵੀ ਉੱਥੇ ਯਾਰ ਇੱਕ ਬੰਦਾ ਵਾ, ਇਦਾਂ Ustra ਲਾਉਂਦਾ ਤੇ ਵਾਲ ਆ ਜਾਂਦਾ। ਪਰ ਮੈਂ ਇਹਨਾਂ ਚੀਜ਼ਾਂ ਤੇ ਯਕੀਨ ਨਹੀਂ ਕਰਦਾ ਕਿ ਇਹਨਾਂ ਦੇ ਉੱਤੇ Ustra ਲਾਉਣ ਨਾਲ ਵਾਲ ਕਿੱਦਾਂ ਆ ਜਾਣਗੇ। ਪਰ ਮੈਂ ਉਹਨਾਂ ਬੰਦਿਆਂ ਦੇ ਜਿਹੜੇ ਮੇਰੇ 6-7 ਦੋਸਤ ਸੀ ਨਾ, ਉਹਨਾਂ ਦੇ ਵਾਲ ਆਏ ਵੇਖ ਕੇ ਫਿਰ ਮੈਂ ਇਹਨਾਂ ਕੋਲ 15 ਦਿਨ ਪਹਿਲਾਂ ਆਇਆ। ਤੁਸੀਂ ਮੇਰੇ ਵੇਖੇ ਹੋਣੇ ਵਾਲ ਕਿ ਬਿਲਕੁਲ ਹੀ ਇਦਾਂ ਹੀ ਜਿੱਦਾਂ ਹੁਣ ਇਹਨਾਂ ਉਸਤਰੇ ਦੇ ਨਾਲ ਕੀਤੇ ਆ। ਮੇਰੇ ਅੱਧੇ ਵਾਲ ਜਿਹੜੇ ਆ ਗਏ ਆ। ਪਰ ਮੈਂ ਕਹਿੰਦਾ ਵੀ ਇਹਨਾਂ ਦੇ ਉੱਤੇ ਕੋਈ ਕੁਦਰਤ ਦੀ, ਮਾਲਕ ਦੀ ਕਿਰਪਾ, ਜਿਹੜਾ ਕੋਈ ਦੁਆ ਕਰਦੇ ਆ, ਇਹਨਾਂ ਨੂੰ ਕੁਦਰਤ ਵੱਲੋਂ ਹੀ ਕੋਈ ਵਾਰ ਆ ਜਿਹੜਾ ਬੰਦਿਆਂ ਦੇ ਵਾਲ ਆਉਂਦੇ ਆ। ਪਰ ਮੈਂ ਪਹਿਲੇ ਹੀ ਕਰਿਸ਼ਮਾ ਵੇਖਣ ਦਿਆਂ ਇਹੋ ਜਿਹੀਆਂ ਚੀਜ਼ਾਂ ਦਾ ਵੀ Ustra ਦੇ ਲਾਉਣ ਦੇ ਨਾਲ ਵੀ ਕੋਈ ਬੰਦਾ ਵਾਲ ਲਿਆ ਸਕਦਾ, ਕਿ ਜਿਹੜੇ ਕੋਈ ਹੋਮੋਪੈਥਿਕ ਵਾਲੇ ਜਾਂ ਦੂਸਰੇ ਮੈਡੀਸਨ ਵਾਲੇ ਕੋਈ ਵੀ ਸਾਡਾ ਇਲਾਜ ਨਹੀਂ ਕਰ ਸਕਦਾ, ਕੋਈ ਵਾਲ ਆਏ ਹੀ ਨਹੀਂ। ਪਰ ਇੱਕ ਵਾਰੀ ਮੈਂ ਨਾ ਵੀ ਜੇ ਕਿਸੇ ਨੂੰ ਵੇਖਣਾ ਕਿਸੇ ਨੇ ਪਰਖ ਕੇ, ਤੇ ਇਹ ਵੀਰ ਜੋਗਿੰਦਰਪਾਲ ਦੇ ਕੋਲ ਆ ਕੇ ਇੱਕ ਵਾਰੀ Ustra ਲਵਾ ਕੇ ਆਪਣਾ ਜ਼ਰੂਰ ਵੇਖਣ, ਤੇ ਵਾਲ ਇਹਨਾਂ ਦੇ 100% ਹੀ ਆਉਣਗੇ।
ਲਾਈਨਾਂ ਲੱਗੀਆਂ ਹੁੰਦੀਆਂ ਜਦੋਂ ਆਉਂਦੇ?
ਇੱਥੇ ਤੁਸੀਂ ਵੇਖਿਆ ਹੋਣਾ ਕਿ 6-7 ਜਣੇ ਨੇ ਅੱਗੇ ਵਾਲ ਕਟਾਏ ਨੇ, Ustra ਲਵਾਇਆ। ਇਹਦੇ ਕੋਲ ਵਾਲਾਂ ਕੱਟਣ ਦਾ ਟਾਈਮ ਹੀ ਨਹੀਂ ਮਿਲਦਾ, ਇੰਨੀ ਸੰਗਤ ਇਹਦੇ ਕੋਲ ਆਉਂਦੀ, ਬੜੀ ਬੜੀ ਦੂਰੋਂ ਆਉਂਦੇ ਨੇ। ਇੱਕ ਮੈਂ ਅੱਗੇ ਪੁੱਛਿਆ ਕਿਸੇ ਨੂੰ ਤਾਂ ਕਹਿੰਦਾ ਮੈਂ ਨੈਨੀਤਾਲ ਤੋਂ ਆਇਆ, ਇੱਕ ਆਖਣ ਸੀ ਮੈਂ ਲੁਧਿਆਣੋਂ ਆਇਆ, ਇੱਕ ਤੋਂ ਪਿਛਲੀ ਵਾਰੀ ਜਦੋਂ ਆਇਆ ਹੁੰਦਾ ਸੀ ਮੈਂ ਸਿੰਗਾਪੁਰੋਂ ਆਇਆ ਸਪੈਸ਼ਲੀ ਇਹਨਾਂ ਕੋਲ Ustra ਲਵਾਉਣ, ਕਿ ਮੈਂ ਇਹਨਾਂ ਦਾ ਨਾਂ ਸੁਣਿਆ ਸੀ।
ਲੋਕਾਂ ਦਾ ਤਾਂ ਕਹਿਣਾ ਹੈ ਕਿ ਇਸ ਸ਼ਖਸ ਦੇ ਉਸਤਰੇ ਨੂੰ ਵਰਦਾਨ ਹੈ, ਪਰ ਅਸਲ ਵਿੱਚ ਕੀ ਕਹਾਣੀ ਹੈ, ਸੁਣਦੇ ਹਾਂ ਨਾਈ ਦੇ ਖੁਦ ਦੀ ਜ਼ੁਬਾਨੀ।
ਇਹ ਮਹਾਰਾਜ ਕੁਝ ਮੈਨੂੰ ਸਾਰਿਆਂ ਬਖਸ਼ਾ ਮਹਾਰਾਜ ਜੀ ਵੱਲੋਂ ਜੀ। ਮੈਂ ਇਸ ਕਰਕੇ ਸਾਰਿਆਂ ਦੇ Ustra ਲਾਉਣਾ। ਮੈਨੂੰ ਹਜੇ ਤੱਕ ਕਿਸੇ ਦਾ ਉਲਾਂਭਾ ਨਹੀਂ ਆਇਆ।
ਹਜ਼ਾਰਾਂ ਦੁਨੀਆ ਮੇਰੇ ਕੋਲ ਵਾਲ ਕਰਾ ਗਿਆ। ਇਸ ਕਰਕੇ ਵੀ ਮਹਾਰਾਜ ਦੀ ਮੈਨੂੰ ਕਿਰਪਾ ਆ, ਇਸ ਕਰਕੇ ਮੈਂ ਉਹਨਾਂ ਦੇ ਵਾਲ ਲਿਆਉਣਾ ਤੇ ਮੈਨੂੰ ਬਹੁਤ ਖੁਸ਼ੀ ਹੋਣ ਡਈ ਆ ਜਿਹਨਾਂ ਜਿਹਨਾਂ ਦੇ ਵਾਲ ਆਉਣ ਡੇ।
ਕਿਹੜੀ ਕਿਹੜੀ ਜਗ੍ਹਾ ਤੋਂ ਲੋਕ ਤੁਹਾਡੇ ਕੋਲ ਇੱਥੇ ਪਹੁੰਚ ਕੇ ਵਾਲ ਕਟਾ ਚੁੱਕੇ ਨੇ?
ਬਹੁਤ ਬਹੁਤ ਦੂਰ ਤੋਂ ਆਉਂਦੇ ਆ ਜੀ ਮੇਰੇ ਕੋਲ, ਬੰਬਾ, ਕਲਕੱਤਾ, ਉੜੀਸਾ, ਬਿਹਾਰ, ਬੰਗਾਲ, ਮਹਾਰਾਸ਼ਟਰ, ਬਹੁਤ ਦੂਰ ਦੂਰ ਤੋਂ।
ਕਦੀ ਲੋਕ ਜਿਹਨੇ ਦੇ ਬਾਈ ਦੇ ਵੇ ਕਿਸੇ ਦੇ ਵਾਲ ਨਹੀਂ ਆਉਂਦੇ ਤੇ ਉਹ ਕਦੀ ਤੁਹਾਡੇ ਤੇ ਹੈਵੀ ਨਹੀਂ ਹੋਇਆ ਕਿ ਮੇਰੇ ਵਾਲ ਨਹੀਂ ਆਏ, ਮੇਰੀ ਟਿੰਡ ਕਰ ਦਿੱਤੀ, ਰਹਿੰਦੇ ਖੁੰਦੇ ਵਾਲ ਵੀ ਉਡਾ ਤੇ?
ਨਹੀਂ, ਕਦੇ ਇਹੋ ਜਿਹੀ ਗੱਲ ਨਹੀਂ ਹੋਈ, ਕਦੇ ਗੱਲ ਨਹੀਂ ਹੋਈ ਇਹੋ ਜਿਹੀ। ਬੜੀ ਕਿਰਪਾ ਮਹਾਰਾਜ ਦੀ ਜੀ। ਮੈਂ ਸਗੋਂ ਜਿਨ੍ਹਾਂ ਦੇ ਵਾਲ ਆਉਂਦੇ, ਸਗੋਂ ਮੈਨੂੰ ਕੋਈ ਨਾ ਕੋਈ ਚੀਜ਼ ਦਾ, ਕੋਈ ਕੇਲੇ ਲੈ ਆਉਂਦਾ ਮੇਰੇ ਲਈ, ਕੋਈ ਕੋਈ ਚੀਜ਼ ਲੈ ਆਉਂਦਾ ਖੁਸ਼ੀ ਵਾਸਤੇ ਵੀ ਲੈ ਵੀ ਇਹਨੂੰ ਵੰਡੋ ਪ੍ਰਸ਼ਾਦ।
ਪੈਸੇ ਕਿੰਨੇ ਲੈਂਦੇ ਜੀ ਵਾਲਾਂ ਦੇ?
ਪੈਸੇ ਕੋਈ ਜਿਹਦੇ ਕੋਈ ਦੀ ਇੱਛਾ, ਕੋਈ ਦੇ ਜਾਂਦਾ, ਕੋਈ ਤੇ ਨਹੀਂ ਦਿੰਦਾ, ਤਾਂ ਵੀ ਉਹਦਾ ਭਲਾ।
ਤੇ ਲਗਾਤਾਰ ਜਿਹੜੇ ਵਾਲ ਤੁਸੀਂ ਕੱਟੇ ਜਾਂਦੇ ਜੇ, ਮੈਂ ਦੇਖਿਆ ਵਾ ਕੋਈ ਨੈਣੀਤਾਲ ਤੋਂ, ਮੈਂ ਪੁੱਛਿਆ ਸੀ ਨੈਣੀਤਾਲ ਤੋਂ ਆਇਆ, ਕੋਈ ਕਿਤੋਂ ਆਇਆ ਹੋਇਆ ਵਾ, ਅੰਮ੍ਰਿਤਸਰੋਂ ਵੀ ਕੋਈ ਲੋਕ ਇੱਥੇ ਪਹੁੰਚੇ ਹੋਏ ਨੇ, ਲਗਾਤਾਰ ਉਹ ਵਾਲ ਆਪਣੇ ਕਟਾ ਰਹੇ ਨੇ। ਤੇ ਜੇ ਕੋਈ ਉਹਨਾਂ ਦੇ ਸਾਈਡ ਇਫੈਕਟ ਹੋ ਜਾਂਦਾ ਵਾ ਜਾਂ ਕੁਝ ਵੀ ਹੋ ਜਾਂਦਾ, ਉਹਦੀ ਜ਼ਿੰਮੇਵਾਰੀ ਕੌਣ?
ਉਹ ਮੈਂ ਜ਼ਿੰਮੇਵਾਰ ਹਾਂ ਜੀ।
ਵੀ ਤੁਹਾਡੀ ਗਰੰਟੀ ਹੈ ਕਿ ਵਾਲ ਆਣਗੇ ਹੀ ਆਣਗੇ?
ਪੱਕੇ ਜੀ ਪੱਕੇ, ਜ਼ਰੂਰ, ਬਿਲਕੁਲ ਆਉਣਗੇ।
ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਅੱਡਾ ਲਗਾਇਆ?
ਮੈਨੂੰ ਉਸ ਤਰ੍ਹਾਂ 20-25 ਸਾਲ ਹੋ ਗਏ ਇਹ ਕੰਮ ਕਰਦਿਆਂ ਤੇ WhatsApp ਤੇ ਥੋੜਾ 4 ਸਾਲ 4 ਮਹੀਨੇ ਹੋਇਆ ਪਾਇਆ ਨੂੰ। ਮੈਨੂੰ ਇੱਕ ਇਧਰੋਂ ਮੁੰਡਾ ਸੀ ਮਲੋਟ ਤੋਂ, ਉਹਦੇ ਮੁੰਡੇ ਦੇ ਮੈਂ ਪਹਿਲਾਂ ਵਾਲ ਤਿਆਰ ਕੀਤੇ ਸੀ। ਉਹਨੇ ਕਿਹਾ, ਅੰਕਲ ਜੀ, ਤੁਸੀਂ ਮੇਰੀ WhatsApp ਤੇ ਫੋਟੋ ਪਾਓ ਤੇ ਸਾਰਿਆਂ ਨੂੰ ਖੁਸ਼ੀ ਦਵਾਓ। ਇਸ ਕਰਕੇ ਮੈਂ ਫਿਰ WhatsApp ਤੇ ਫੋਟੋ ਆਪਣੀ ਪਾਈ।
ਛੋਟੀ ਜਿੰਨੀ ਕੁਰਸੀ ਦੇ ਉੱਤੇ ਤੁਸੀਂ ਮੇਨ ਰੋਡ ਦੇ ਉੱਤੇ ਵੈਸੇ ਹੀ ਬੈਠੇ ਹੋਏ ਜੇ, ਕਦੀ ਐ ਨਹੀਂ ਦਿਲ ਚ ਆਇਆ ਕਿ ਕੋਈ ਵੱਡੀ ਦੁਕਾਨ ਖੋਲੀ ਜਾਵੇ, ਪੈਸੇ ਵੀ ਕਮਾਏ ਜਾਣ?
ਨਹੀਂ ਭਾਜੀ, ਇਹੋ ਜਿਹਾ ਸੋਚਿਆ ਨਹੀਂ ਕਿ ਮੈਨੂੰ ਪੈਸਿਆਂ ਦੇ ਨਹੀਂ, ਮੈਨੂੰ ਹਰ ਇੱਕ ਦੇ ਵਾਲ ਆਉਣੇ ਚਾਹੀਦੇ, ਮੈਨੂੰ ਪੈਸਿਆਂ ਦੀ ਭੁੱਖ ਨਹੀਂ। ਸਿਰਫ ਮੈਨੂੰ ਇੰਨੀ ਖੁਸ਼ੀ ਹੋਣੀ ਚਾਹੀਦੀ ਵੀ ਵਾਲ ਆਉਣ।
ਵਾਲ ਆਉਣ। ਕਹਿਣ ਦਾ ਮਤਲਬ ਆ ਕਿ ਕੁਝ ਜਿਸ ਤਰ੍ਹਾਂ ਹੁਣ ਜੈਂਟਸ ਆਉਂਦੇ ਨੇ ਤੁਹਾਡੇ ਕੋਲ, ਕਈਆਂ ਲੇਡੀ ਵੀ ਇਸ ਤਰ੍ਹਾਂ ਦੇ ਹੈਗੇ ਜਿਨ੍ਹਾਂ ਦੇ ਵਾਲ ਰੱਬੀ ਝੜ ਜਾਂਦੇ ਨੇ, ਭਰਵੱਟੇ ਤੱਕ ਨਹੀਂ ਬਚਦੇ, ਕੀ ਉਹਨਾਂ ਦਾ ਵੀ ਇਲਾਜ ਹੈਗਾ ਤੁਹਾਡੇ ਕੋਲ?
ਬਿਲਕੁਲ, ਉਹ ਵੀ ਆਉਂਦੀਆਂ ਜੀ ਮੇਰੇ ਕੋਲ 20-25। ਗੁਜਰਾਤ ਤੋਂ ਆਉਂਦੀਆਂ ਕੁੜੀਆਂ, ਅੰਮ੍ਰਿਤਸਰ ਤੋਂ ਆਉਂਦੀਆਂ, ਲੁਧਿਆਣੇ ਤੋਂ ਆਉਂਦੀਆਂ, ਬਹੁਤ ਦੂਰ ਤੱਕ ਕੁੜੀਆਂ ਵੀ ਆਉਂਦੀਆਂ ਵਿਚਾਰੀਆਂ।
ਇਸੇ ਕੁਰਸੀ ਤੇ ਬਹਿ ਕੇ ਵਾਲ ਕੱਟਦੇ ਜੀ?
ਹਾਂ, ਨਹੀਂ, ਉਹ ਆਪਣੇ ਮੈਂ ਘਰ ਕਰਨਾ ਜੀ।
ਕੁੜੀਆਂ ਦੇ? ਠੀਕ ਹੈ। ਤੇ ਗਿਣਤੀ ਇਸ ਵੇਲੇ ਜੇ ਆਪਾਂ ਗਿਣਤੀ ਲਾਈਏ ਤੇ ਗਿਣਤੀ ਕਿੰਨੀ ਹੋ ਚੁੱਕੀ ਹੈ ਇਸ ਵੇਲੇ, ਜਿਹੜੇ ਵਾਲ ਤੁਹਾਡੇ ਕੋਲ ਆ ਗਏ ਤੇ ਉਹ ਆਪਣੇ ਵਾਲ ਵਧਾ ਚੁੱਕੇ ਨੇ, ਕਿੰਨੀ ਗਿਣਤੀ ਹੋ ਚੁੱਕੀ ਹੈ?
ਮੇਰੇ ਕੋਲ ਤਾਂ ਘੱਟੋ ਘੱਟ ਗਿਣਤੀ ਦਾ ਕੋਈ ਪਤਾ ਹੀ ਨਹੀਂ ਜੀ ਕਿੰਨੀ ਕੁ ਹੋ ਗਈ ਹੈ। ਹਾਂਜੀ।
ਤੇ ਇਹ ਬਖਸ਼ ਕਿੱਥੋਂ ਮਿਲੀ, ਕਿਸ ਤਰ੍ਹਾਂ?
ਇਹ ਕੋਈ ਮਹਾਰਾਜ ਦਾ, ਦੇਖੋ ਜੀ, ਮੈਂ ਜਿਹਨਾਂ ਦੀ ਝੋਲੀ 'ਚ ਆ ਨਾ, ਜਿਨ੍ਹਾਂ ਦੀ ਮੈਂ ਗਾਵਾਂ ਮੱਝਾਂ ਚਾਰਦਾ ਹਾਂ, ਉਹ ਮੈਂ ਸੁੱਤਾ ਪਿਆ ਰਿਹਾ, ਮੈਂ ਉਹਨਾਂ ਨੂੰ ਬਖਸ਼ ਦਿੱਤੀ ਵੀ ਇਹ ਚੀਜ਼ ਸਾਂਭ ਤੇ ਲੋਕਾਂ ਦੀ ਸੇਵਾ ਕਰ। ਮੈਂ ਸੇਵਾ ਚਾਲੂ ਕਰ ਦਿੱਤੀ।
ਸੇਵਾ ਚਾਲੂ ਕਰ ਦਿੱਤੀ। ਤੇ ਲਗਾਤਾਰ ਸੇਵਾ ਗੁਰੂ ਜੀ ਨੇ ਤੁਹਾਨੂੰ ਦਿੱਤੀ ਹੈ, ਉਹ ਗੁਰੂ ਜੀ ਦਾ ਨਾਮ ਵੀ ਆਪਾਂ ਜਾਣਨਾ ਚਾਹਾਂਗੇ।
ਬਾਬਾ ਗਰੀਬਦਾਸ ਜੀ। ਹਾਂਜੀ।
ਉਹਨਾਂ ਨੇ ਤੁਹਾਨੂੰ ਇਹ ਸੇਵਾ ਦਿੱਤੀ ਹੈ?
ਹਾਂਜੀ।
ਸੁਨੇਹਾ ਦੇਣਾ ਚਾਹੋਗੇ ਲੋਕਾਂ ਨੂੰ ਕੁਛ?
ਬਿਲਕੁਲ ਜੀ, ਬਿਲਕੁਲ।
ਕੀ ਕਹਿਣਾ ਚਾਹੁੰਦੇ ਜਿਹੜੇ?
ਮੈਂ ਕਹਿਣਾ ਜਿਹੜੇ ਵੀਰ ਭਰਾ ਦੇ ਵਾਲ ਹੈ ਜੋ ਉੱਡੇ ਉੱਡੇ, ਮੇਰੇ ਕੋਲ ਪਹੁੰਚੋ ਤੇ ਮੈਂ ਕੋਈ ਪੈਸਾ ਨਹੀਂ ਲੈਣ ਡਿਆ। ਜੇ ਕਿਸੇ ਦੀ ਇੱਛਾ ਕੋਈ ਦੇ ਜਾਂਦਾ, ਨਹੀਂ ਭਲਾ ਉਹਦਾ ਵੀ ਭਲਾ, ਜਿਹੜਾ ਦਿੰਦਾ ਉਹਦਾ ਵੀ ਭਲਾ। ਪੈਸੇ ਦੀ ਮੈਨੂੰ ਕੋਈ ਲੋੜ ਨਹੀਂ, ਮੈਂ ਸਿਰਫ ਇੰਨੇ 'ਚ ਖੁਸ਼ ਹੋ ਜਾਣਾ ਜੀ, ਇਹਨਾਂ ਦੇ ਵਾਲ ਆਉਣੇ ਚਾਹੀਦੇ।
ਵਾਲ ਆ ਜਾਂਦੇ ਆ।
ਹੁਣ ਇਹ ਕੁਦਰਤ ਦੀ ਖੇਡ ਹੈ ਜਾਂ ਫਿਰ ਕੋਈ ਡੂੰਘੀ ਸਾਇੰਸ, ਇਸ ਬਾਰੇ ਹਾਲੇ ਵੀ ਕਹਿਣਾ ਕੁਝ ਸਪਸ਼ਟ ਨਹੀਂ ਹੈ। ਪਰ ਫਿਰ ਵੀ ਜੇ ਤੁਹਾਨੂੰ ਵਾਲਾਂ ਦੀ ਸਮੱਸਿਆ ਹੈ ਤੇ ਮਹਿੰਗੀਆਂ ਦਵਾਈਆਂ ਨਹੀਂ ਖਾਣੀਆਂ ਚਾਹੁੰਦੇ, ਤਾਂ ਫਿਰ ਇੱਕ ਵਾਰ ਇਸ ਸ਼ਖਸ ਨੂੰ ਮਿਲਣ ਵਿੱਚ ਹਰਜ਼ ਵੀ ਕੀ ਹੈ? Gurdaspur ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।